ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਵਧਾਈਆਂ ਵਾਲੀ ਗੱਲ ਵੀ ਹੋਈ ਹੈ ਜੀ, ਤੇ ਥੰਬਨੇਲ ਤੁਸੀਂ ਦੇਖ ਲਿਆ ਸਾਰੇ ਵੀਰਾਂ ਨੇ, ਤੇ ਤਕਰੀਬਨ ਥੰਬਨੇਲ ਦੇਖ ਕੇ ਤੁਸੀਂ ਆਈਡੀਆ ਲਾ ਲਿਆ ਵੀ ਕਿਹੜੀ ਗੱਲ ਦੀਆਂ ਵਧਾਈਆਂ ਹੋਈਆਂ ਨੇ ਜੀ। ਅੱਜ ਤਰੀਕ ਛੱਬੀ ਦਸੰਬਰ ਹੈ। ਇਹ ਜਿਹੜੀ ਵੀਡੀਓ ਆ, ਮੈਂ ਮਤਲਬ ਸਾਹਿਬਜ਼ਾਦਿਆਂ ਦੇ ਦਿਨ ਹੋਣ ਕਰਕੇ ਮੈਂ ਇਹ ਮਤਲਬ ਵੀਡੀਓ ਪੋਸਟ ਨਹੀਂ ਕੀਤੀ। ਸੋ ਅੱਜ ਚੱਲੇ ਆ ਜੀ ਮਸ਼ੀਨ ਲੈਣ ਵਾਸਤੇ, ਕਿਉਂਕਿ ਥੋੜ੍ਹਾ ਜਿਹਾ ਸਬਸਿਡੀ ਦੇ ਚੱਕਰ ਕਰਕੇ ਆਪਾਂ ਨੂੰ ਮਸ਼ੀਨ ਦੀ ਜਿਹੜੀ ਡਿਲੀਵਰੀ ਦਸੰਬਰ ਮਹੀਨੇ 'ਚ ਲੈਣੀ ਪੈ ਰਹੀ ਹੈ। ਬੜਾ ਅਸੀਂ ਜ਼ੋਰ ਲਾਇਆ ਇਹ ਚੀਜ਼ ਦਾ ਵੀ ਆਪਾਂ ਨਵੇਂ ਸਾਲ ਨੂੰ ਲੈ ਆਵਾਂਗੇ, ਹੈ ਨਾ। ਸੋ ਜਿਵੇਂ ਹੁਣ ਰੂਲ ਨੇ, ਹੈ ਨਾ, ਉਹਨਾਂ ਦੇ ਅਕੋਰਡਿੰਗਲੀ ਚੱਲਣਾ ਪੈਂਦਾ ਜੀ, ਕਿਉਂਕਿ ਇਹ ਮਸ਼ੀਨ 'ਤੇ ਸਬਸਿਡੀਆਂ ਬੜੀਆਂ ਘੱਟ ਜਿਹੀਆਂ ਆਈਆਂ ਨੇ। ਜਿਹੜੀ ਰਾਈਡੋਨ ਮਸ਼ੀਨ ਹੈ, ਖੇੜੇ ਸਾਡੇ ਖੇੜੇ ਬਲਾਕ ਦੇ ਵਿੱਚ ਸ਼ਾਇਦ ਇੱਕ ਜਾਂ ਦੋ ਦੀ ਹੋਊਗੀ, ਛੋਟੀਆਂ ਮਸ਼ੀਨਾਂ 'ਤੇ ਹੈਗੀਆਂ ਥੋੜ੍ਹੀਆਂ ਬਹੁਤੀਆਂ। ਇਹ ਕੁਛ ਕੁ ਜ਼ਿਲ੍ਹਿਆਂ 'ਚ ਹੈ, ਥੋੜ੍ਹੀਆਂ ਹੀ ਨੇ, ਦਸ ਤੋਂ ਪੰਦਰਾਂ ਇੰਨੀਆਂ ਕੁ ਜ਼ਿਲ੍ਹਿਆਂ ਦੇ ਵਾਈਜ਼ ਸਬਸਿਡੀਆਂ ਨਿਕਲੀਆਂ ਨੇ। ਸੋ ਬਾਕੀ ਚੱਲੇ ਹਾਂ ਜੀ, ਹੁਣ ਟਰੈਕਟਰ ਕਰਿਆ ਤਿਆਰ ਇੱਕ, ਤੇ ਬਾਕੀ ਚੱਲਦੇ ਹਾਂ ਲੈ ਕੇ। ਅੱਜ ਮਸ਼ੀਨ ਦਾ ਸਾਰਾ ਆਪਾਂ ਦਿਖਾਵਾਂਗੇ ਕੀ ਕੀ ਹੈ ਨਾ, ਉਹਦੇ ਆਪਾਂ ਪ੍ਰੋਪਰ ਇੱਕ ਰਿਵਿਊ ਵੀ ਪਾਵਾਂਗੇ। ਤੇ ਅੱਜ ਮਤਲਬ ਬਲੌਗ ਦੇ ਵਿੱਚ ਆ ਡੇਲੀ ਬਲੌਗ ਦੀ ਤਰ੍ਹਾਂ ਸ਼ੂਟ ਕਰ ਰਹੇ ਹਾਂ, ਇੱਕ ਪ੍ਰੋਪਰ ਰਿਵਿਊ ਬਣਾ ਕੇ ਆਪਾਂ ਤੁਹਾਨੂੰ ਮਸ਼ੀਨ ਦੀਆਂ ਸਾਰੀਆਂ ਡਿਟੇਲਾਂ ਦੇਵਾਂਗੇ। ਬਾਕੀ ਅਸੀਂ ਹੁਣ ਮੈਂ ਚੱਲਦਾ ਟਰੈਕਟਰ ਲੈ ਕੇ, ਹਾਲੇ ਪਹਿਲਾਂ ਪੰਜੋਲੀ ਮਾਮਾ ਜੀ ਉਹਨਾਂ ਕੋਲੇ ਜਾਣਾ, ਉੱਥੋਂ ਟਰਾਲੀ ਪਾਉਣੀ ਹੈ, ਟਰਾਲੀ ਪਾ ਕੇ ਫਿਰ ਅੱਗੇ ਚੱਲਦੇ ਹਾਂ। ਜਿਉਂ ਜਿਉਂ ਜੋ ਜੋ ਮਤਲਬ ਹੋਊਗਾ ਅੱਜ ਸਾਰਾ ਆਪਾਂ ਬਲੌਗ ਦੇ ਵਿੱਚ ਸਾਂਝਾ ਕਰਾਂਗੇ। ਬਲੌਗ ਦੇ ਵਿੱਚ ਮਸ਼ੀਨ ਦੀ ਡਿਟੇਲ ਨਹੀਂ ਹੋਊਗੀ, ਮਸ਼ੀਨ ਨੂੰ ਕਿਵੇਂ ਲੈ ਕੇ ਆਉਂਦੇ ਅਸੀਂ ਘਰਾਂ, ਉਹ ਸਾਰਾ ਆਪਾਂ ਤੁਹਾਡੇ ਦਰਮਿਆਨ ਰੱਖਾਂਗੇ। ਲਓ ਜੀ, ਟੈਂਕੀਆਂ ਕਰਤੀਆਂ ਦੀਆਂ ਫੁੱਲ ਆਪਾਂ ਨੇ, ਚਾਰ ਕੁ ਦਿਨ ਹੋਏ ਆ, ਤੇ ਚੱਲੀਏ ਲੈ ਕੇ ਫਿਰ ਹੁਣ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਦਿਖਾਉਂਦੇ ਆ ਜਾ ਕੇ ਤੁਹਾਨੂੰ, ਪਹਿਲਾਂ ਟਰਾਲੀ ਪਾ ਲਈਏ, ਫਿਰ ਉਸ ਤੋਂ ਬਾਅਦ ਮਸ਼ੀਨ ਕੋਲ ਪਹੁੰਚਾਂਗੇ। ਮਸ਼ੀਨ ਲੈਣ ਵਾਸਤੇ ਪਹੁੰਚਣਾ ਬਾਰਨ, ਬਾਰਨ ਪਟਿਆਲੇ ਤੋਂ ਪਹਿਲਾਂ ਹੀ ਹੈ। ਲਓ ਜੀ ਮਿੱਤਰੋ, ਟਰਾਲੀ ਪਾ ਲਈ, ਤੁਹਾਨੂੰ ਟਰਾਲੀ ਦਿਖਾਉਣਾ ਪਹਿਲਾਂ ਤਾਂ ਇਹਦੀ। ਠੀਕ ਹੈ ਜੀ, ਫਿਰ ਓਕੇ। ਟਰਾਲੀ ਪਾ ਲਈ ਆਪਾਂ ਨੇ ਪੰਜੋਲੀ ਪਿੰਡ ਤੋਂ ਮਾਮਾ ਜੀ ਉਹਨਾਂ ਕੋਲੋਂ, ਤੇ ਹੁਣ ਆਪਾਂ ਚੱਲਦੇ ਆਂ ਬਾਰਨ, ਪਹੁੰਚ ਕੇ ਤੁਹਾਨੂੰ ਮਸ਼ੀਨ ਦੇ ਦਰਸ਼ਨ ਮੇਲੇ ਕਰਾਉਂਦੇ ਆਂ। ਫੱਟੀਆਂ ਫੁੱਟੀਆਂ ਰੱਖ ਲਈਆਂ ਸਾਰੀਆਂ। ਬਾਕੀ ਆਪਾਂ ਵੀ ਟਰਾਲੀ ਬਣਾਉਣੀ ਹੈ ਇਹ, ਆਪਾਂ ਵੀ ਦੇਖਿਓ ਇੱਕ ਅਲੱਗ ਡਿਜ਼ਾਈਨ 'ਚ ਬਣਾਵਾਂਗੇ ਆਪਾਂ ਵੀ ਟਰਾਲੀ। ਪਨੀਰੀ ਪਨੂਰੀ ਵਾਲਾ ਸਾਰਾ ਇਹਦੇ ਉੱਪਰੇ ਕਰਨਾ ਬੰਦੋਬਸਤ। ਲਓ ਭਾਈ ਸੋਹਣਿਓ, ਪਹੁੰਚ ਗਏ ਜੀ ਬਾਰਨ। ਤੇ ਅੱਜ ਲੰਗਰ ਬਹੁਤ ਆ, ਵੈਸੇ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਦਾ ਫਤਿਹਗੜ੍ਹ ਸਾਹਿਬ ਵੀ ਲੰਗਰ ਹੈ ਨਾ ਬਹੁਤ ਚੱਲ ਰਹੇ ਆ ਸ਼ਹੀਦੀ ਜੋੜ ਮੇਲ ਕਰਕੇ। ਤੇ ਆ ਖੜੀ ਹੈ ਜੀ ਰਾਣੀ ਆਪਣੀ ਮਸ਼ੀਨ, ਬੜੀ ਸੋਹਣੀ। ਠੀਕ ਹੈ, ਬੈਠ ਕੇ ਦਿਖਾਤਾ ਮੜ ਜਾ ਸੀਟ ਪਰ, ਫਿਰ ਬੈਠ ਤਾਂ ਮੜ ਜਾ ਮਸ਼ੀਨ ਪਰ। ਹੋ ਜਾ ਤੂੰ ਵੀ ਨਾਲੇ। ਸਟਾਰਟ ਨਹੀਂ ਕਰਨੀ ਨਾ ਹਲੇ, ਆਪਾਂ ਨੂੰ ਭੇਤ ਨਹੀਂ ਇਹਦਾ, ਪਹਿਲੀ ਮਸ਼ੀਨ ਹੈ ਜਿਹਦਾ ਭੇਤ ਨਹੀਂ ਹੈਗਾ ਆਪਾਂ ਨੂੰ ਇਹਦਾ। ਨਹੀਂ ਕਮੈਨਾਂ ਦਾ ਜਾਂ ਹੋਰ ਤਾਂ ਬਾਕੀ ਸਾਰੇ ਤਾਂ ਨਾਲ ਦੀ ਨਾਲ ਭੇਤ ਆ ਜਾਣਾ, ਬਥੇਰੀ ਫਿਰਚੀ ਬਣਾਉਣੀ ਹੈ ਫਿਰ। ਛੱਤਰੀ ਲੱਗੂਗੀ ਨਾ ਨਾ, ਕੀ ਫਾਇਦਾ ਹੈ, ਵਿਆਹ ਵਾਲਾ ਪ੍ਰੋਗਰਾਮ ਕਿਤੇ ਇੱਥੇ ਥੋੜੀ ਕਰਨਾ। ਹਾਂ, ਬਹੁਤ ਹੈ। ਲਓ ਜੀ ਭਾਈ ਮਿੱਤਰੋ, ਇਹ ਆਪਣੀ ਛੇ ਰੋ ਵਾਲੀ ਮਸ਼ੀਨ ਕਾਇਰਾ ਕੰਪਨੀ ਦੀ ਹੈ ਤੇ ਇਹਦੇ ਚ ਫਰਕ ਹੈ, ਆਪਾਂ ਇੱਕ ਬਣਾਉਣਾ ਪ੍ਰੋਪਰ ਰਿਵਿਊ, ਮਤਲਬ ਪ੍ਰੋਪਰ ਰਿਵਿਊ ਦੇ ਵਿੱਚ ਵੀ ਆਪਾਂ ਤੁਹਾਨੂੰ ਸਾਰੀ ਇਹਦੇ ਵਿੱਚ ਜੋ ਜੋ ਸਪੈਸੀਫਿਕੇਸ਼ਨ ਇਹਦੀਆਂ ਹੈਗੀਆਂ ਨੇ, ਕਿਵੇਂ ਵਰਕ ਕਰਦੀ ਹੈ ਤੇ ਸਾਰੀਆਂ ਆਪਾਂ ਦੱਸਾਂਗੇ, ਤੇ ਵੀ ਆਪਾਂ ਨੇ ਹਨਾ ਕਿਵੇਂ ਸਬਸਿਡੀ ਵਾਲਾ ਸਿਸਟਮ ਕਿਵੇਂ ਆਪਣਾ ਹੋਇਆ, ਉਹ ਸਾਰੇ ਪ੍ਰੋਸੈਸ ਆਪਾਂ ਵੀਡੀਓ ਦੇ ਵਿੱਚ ਸ਼ੂਟ ਕਰਾਂਗੇ ਆਪਾਂ। ਠੀਕ ਹੈ ਜੀ, ਕੈਰਾ ਕੰਪਨੀ ਦੀ ਹੈ ਤੇ ਆਹ ਚਾਹ ਡੰਡਾ ਜਾਂ ਐਂ ਸਟੀਅਰਿੰਗ 'ਚ ਵੀ ਫਸਾ ਲਓ ਚਾਹੇ, ਹਾਂ ਇੱਦਾਂ ਵੀ ਲਾ ਲਓ। ਤੇ ਆਹ ਦੇਖੋ ਛੋਟਾ ਜਿਹਾ ਇੰਜਣ ਇਹਦੇ ਵਿੱਚ। ਠੀਕ ਹੈ ਜੀ, ਹਾਂ ਹਾਂ ਡਿਫੈਂਸਰ ਲੋਕ ਵੀ ਹੈ, ਕਸਮਾਨ ਵੜ ਦਿੰਦੀ ਹੈ ਇਹ। ਹਾਂ ਵੀਹ ਹਾਰਸ ਪਾਵਰ ਦਾ, ਵੀਹ ਦਾ, ਵੀਹ ਬਾਈ ਦਾ, ਮਤਲਬ ਵੀਹ ਪੱਚੀ ਹਾਰਸ ਪਾਵਰ ਦਾ ਹੈਗਾ। ਹੂੰ ਬਿਲਕੁਲ ਬਿਲਕੁਲ। ਸੋ ਇਹਦੀ ਕਰਾਂਗੇ ਥੋੜੇ ਟਾਈਮ ਤੱਕ ਟਰਾਲੀ ਵਿੱਚ ਲੋਡਿੰਗ ਆਪਾਂ, ਤੇ ਬਾਕੀ ਦਿਖਾਵਾਂਗੇ ਅੱਗੇ ਤੁਹਾਨੂੰ ਵਰਕਿੰਗ ਦਿਖਾਉਣੇ ਇਹਦੀ ਥੋੜੇ ਟਾਈਮ ਤੱਕ ਚਲਾ ਚਲੂ ਕੇ ਆਪਾਂ। ਲਓ ਜੀ ਮੱਥਾ ਟੇਕੀਏ, ਕਰਮ ਵਾਲੀ ਹੋਵੇ ਤੇ ਬਾਦੀ ਲਪੇਟੇ ਕਿ ਨਹੀਂ ਚਾਚਾ?
ਇੰਨੀ ਬਾਤ
ਹਾਂ
ਜੇ ਐਮ ਆਰ ਪੀ ਦੱਸਦੀ ਕੋਈ ਰੌਲਾ ਤਾਂ ਸਬਸਿਡੀ ਕਿੰਨੀ ਹੈ ਜੀ? ਮਾਂ ਫਾਰਮਰ ਇਨ ਦਾ ਸੈਂਸ ਢਾਈ ਕਿੱਲਿਆਂ ਤੋਂ ਥੱਲੇ ਉਹਨੂੰ ਕਿੰਨੀ ਹੈ ਜੀ?
ਢਾਈ ਕਿੱਲੇ ਤੱਕ, ਛੇ ਲੱਖ।
ਛੇ ਲੱਖ। ਬਾਬੂ ਜੀ, ਜੇ ਐਂ ਕਰੇ, ਜਿਵੇਂ ਮੰਨ ਲਓ ਕਿਸੇ ਪਰਿਵਾਰ ਜ਼ਮੀਨ ਆ, ਉਹ ਵੀ ਲਗਾਉਂਦੇ ਜੀ ਐਂ ਮਤਲਬ ਆ ਜਾਊ
ਲਓ ਲਓ ਜੀ, ਹਾਂ ਕੋਈ ਨਹੀਂ, ਕਰੋ ਤੁਸੀਂ ਵੀ
ਐਂ ਤਾਂ ਨਹੀਂ ਵੀ ਫਿਰ ਉਹ ਵੀ ਦੂਜਿਆਂ ਦੀ ਸਾਰੀ ਮਾਲਕਾਂ
ਅੱਜ ਨਾਲ ਹੀ ਆ ਗਏ।
ਨਹੀਂ ਨਹੀਂ, ਜਿਸ ਦੇ ਨਾਲ ਅਪਲਾਈ ਕਰੋਗੇ ਉਹੀ
ਨਹੀਂ, ਜਿਵੇਂ ਜਿਸ ਮੰਨ ਲਓ ਕਿਸੇ ਦੇ ਨਾਂ ਅਪਲਾਈ ਕਰਤਾ, ਮਾਂ ਮਾਤਾ ਦੇ ਕਰਤਾ, ਉਹਦੇ ਢਾਈ ਕਿੱਲਿਆਂ ਤੋਂ ਥੱਲੇ ਹੋ ਗਈ, ਫਿਰ ਆਜੂ ਸਬਸਿਡੀ?
ਲੇਡੀਜ਼ ਦੇ ਨਾਲ ਜਨਰਲ ਚ ਵੀ ਤੁਸੀਂ ਦੇਖੋਗੇ ਨਾ,
ਹਲੋ
ਤੇ ਅੱਜ ਕੱਲ੍ਹ ਕੀ ਹੈ, ਜਿਹੜੀ ਲੈਂਡ ਹੋਲਡਿੰਗ ਹੁੰਦੀ ਹੈ ਘਰਾਂ ਉਹ ਬੰਦੇ ਐਸੇ ਪਰਿਵਾਰ ਹੁੰਦੇ ਜਿੱਥੇ ਕਿੱਲਾ ਦੋ ਕਿੱਲੇ, ਰਾਜਾ ਕਹਿੰਦਾ ਢਾਈ ਕਿੱਲੇ ਨੂੰ ਮਾਰ ਦੇਣਾ, ਮਾਰ ਪੰਜ ਕਿੱਲੇ ਤੋਂ ਘੱਟ ਕੱਟਾ।
ਬਾਕੀ ਚ ਇੱਕ ਵਾਰ ਉਧਰ ਅੰਦਰ ਵੀ ਬੰਦਿਆਂ ਦਾ ਮੂੰਹ ਮਿੱਠਾ ਕਰਾਇਆ ਸਾਰੇ, ਜਿਹੜਾ ਸਟਾਫ ਬੈਠਾ ਨਾ ਅੰਦਰ, ਫਿਰ ਆਪਾਂ ਫੋਟੋ ਕਰ ਲਈਏ ਇੱਕ ਵਾਰ, ਹਨਾ? ਹੈ ਕੀ ਕਹਿੰਦੇ ਹੋ? ਕੋਈ ਨਾ, ਸੁੱਕਾ ਹਲਵਾਈ ਬੈਠਣਾ ਹਲੇ।
ਫਿਰ ਤਾਂ ਚਾਹੇ ਐਂ ਕਰੇ, ਕਿਸੇ ਪਿੰਡ ਦੀ ਲਾ ਕੇ ਜਿਵੇਂ ਜਿਵੇਂ ਕਿਸੇ ਪਿੰਡ ਘੱਟ, ਜਿਵੇਂ ਦੋ ਪਰਿਵਾਰ ਨੇ ਪਿੰਡ ਤੋਂ ਅੱਗੇ, ਜਿਵੇਂ ਕਿਸੇ ਤੋਂ ਅੱਗੇ ਪੰਜ ਕਿੱਲੇ ਹੀ ਉੱਤੇ ਉਹਦੀ ਫਰਕ ਦੇ
ਮੈਂ ਰੋਡ ਬਾਤ
ਇਹਨੂੰ ਪਿੱਛੇ ਲਾ ਦੀ, ਮੈਂ ਜਦੋਂ ਆਉਣਗੇ।
ਅੱਛਾ, ਐਂ ਉਹ ਐਂ ਹੋ ਜਾਂਦੇ ਆ ਜਿਵੇਂ ਪਿੰਡ ਸਾਡਾ ਆਏ ਸਾਡੀ ਜ਼ਮੀਨ।
ਤੇ ਵੀਰ ਜੀ ਉਹਦੀ ਆਏ ਜੀ ਭਾਦਸੋਂ ਤੋਂ, ਸ਼ੁਕਰੀਆ ਤੁਹਾਡਾ, ਧੰਨਵਾਦ ਪਹੁੰਚੇ ਹੋ ਜੀ। ਹੋਰ ਠੀਕ ਠਾਕ ਸਿਹਤਾਂ ਕਿਵੇਂ ਲੱਗਿਆ ਪ੍ਰੋਸੈਸ? ਠੀਕ ਹੈ?
ਮੈਂ ਮੈਂ ਕਹਿੰਦਾ ਨਜ਼ਾਰਾ ਆ ਗਿਆ। ਜਿਹੜੇ ਲੋਕ ਗੱਲਾਂ ਮਾਰੀ ਜਾਂਦੇ ਆ ਘਰੇ ਰਜਾਈਆਂ 'ਚ ਪਏ ਵੀ ਹਾਏ ਬਈਏ ਭਜਾ ਦੋ, ਬਈਏ ਭਜਾ ਦੋ, ਐ ਭੱਜਣਗੇ।
ਜੇ ਆਪਾਂ ਨੇ ਨਹੀਂ ਨਹੀਂ ਮਾੜਾ ਨਹੀਂ, ਮਾੜਾ ਨਹੀਂ ਛੋਟੇ ਭਾਈ, ਸਮਝਿਆ ਨਹੀਂ।
ਨਹੀਂ ਚਲੋ ਆਪਾਂ ਐ ਮਾੜਾ ਵੀ ਨਹੀਂ ਕਹਿਣਾ, ਬਥੇਰਿਆਂ ਨੇ ਕਹਿਣਾ ਵੀ। ਹਾਂਜੀ ਹਾਂਜੀ।
ਦੇਖੋ, ਜੇ ਆਪਾਂ ਕੋਈ ਚੀਜ਼ ਅਚੀਵ ਕਰਨੀ ਆ, ਉਹਦੇ ਲਈ ਆਪਾਂ ਨੂੰ ਕੋਈ ਸਟੈਪ ਅਪ ਤਾਂ ਕਰਨਾ ਹੀ ਪਊ ਨਾ।
ਮੰਨ ਲਓ ਜੇ ਆਪਾਂ ਸੌ ਏਕੜ ਦੀ ਖੇਤੀ ਕਰਦੇ ਆਂ, ਜੇ ਆਪਾਂ ਖਰਚੇ ਤੋਂ ਵੀ ਬਚਣਾ ਗਾਹਾਂ ਵਾਸਤੇ, ਇੱਕ ਤਾਂ ਸੰਦਾ ਬਣ ਗਿਆ।
ਹੂੰ ਖਰਚੇ ਤੋਂ ਯਾਰ ਸਿੱਧਾ ਹੀ
ਜੇ ਚਾਰ ਨੂੰ ਲਾਉਂਦੇ ਆਪਾਂ, ਚਾਰ ਲੱਖ ਰੁਪਏ ਬਣ ਗਏ ਜੀ ਸੌ ਕਿੱਲੇ ਦਾ, ਚਾਰ ਲੱਖ ਰੁਪਇਆ।
ਸੌ ਕਿੱਲੇ ਦਾ ਚਾਰ ਲੱਖ, ਹੁਣ ਚਾਰ ਲੱਖ ਲਾ ਲਓ, ਦੋ ਸਬਸਿਡੀ ਕੱਟ ਕੇ ਦੋ ਸਾਲ ਚ ਫ੍ਰੀ ਕਰ ਲਓ, ਫਿਰ ਉਹਦੀ ਵੀ ਕੀ ਆ, ਨਾਲੇ ਫੇਰ ਆਪਣਾ ਰਕਮ ਦਾ ਸੰਦ ਖੜਾ, ਨਾਲੇ ਹੋਰ ਆ ਕੱਲਾ ਇਹ ਨਹੀਂ ਨਾ ਵੀ ਕੱਲੀ ਪੈਸੇ ਬਚਣਗੇ, ਯੀਲਡ ਵਧੂ, ਨਿੱਕੀ ਪਨੀਰੀ ਲੱਗਣ ਕਰਕੇ ਝਾੜ ਵੱਧ ਗਿਆ, ਕੱਖਾਂ ਕੰਡੇ ਤੋਂ ਜੇ ਰੇਹ ਪਾਉਣਾ ਵਿੱਚ ਐਨ ਲੀਹਾਂ ਹਵਾ ਪੈਂਦੀ, ਸਵਾਦ ਇਹ ਹੋਰ
ਇਹਨੇ ਹੁਣ ਦੋ ਸਾਲ ਚ ਫ੍ਰੀ ਕਰ ਦੇਣੀ, ਫਿਰ ਨਾਲੇ ਖਰਚਾ ਕੁਛ ਨਹੀਂ। ਹੂੰ ਤੇ ਰਕਮ ਦਾ ਸੰਦ ਖੜਾ। ਹੂੰ ਵੱਧ ਗਏ ਜੀ। ਹੂੰ ਲਈ ਹਾਂ ਹਵਾ ਪੈ। ਬਿਲਕੁਲ ਬਿਲਕੁਲ। ਆਜੋ ਫਿਰ ਆਪਾਂ ਇੱਕ ਵਾਰ ਕਰੀਏ ਕੀ ਹੈਂਡਓਵਰ।
ਪੱਕੜ ਪਨੀਰੀ ਠੋਕੀ ਜਾਂਦੇ
ਲੈ ਇੱਥੇ ਫੜ ਲੈ ਫੋਨ ਨੂੰ, ਠੀਕ ਹੈ।
ਠੀਕ ਹੈ ਨਾ
ਤੇ
ਵੀ ਲਾਈਨ ਦਾ ਕੋਲੇ ਨਵੀਂ ਚੀਜ਼ ਆਈ ਆ।
ਹਾਂ, ਚਾਬੀ ਕੱਢ ਦੇ ਵਿੱਚੋਂ, ਜਾਂ ਚਾਬੀ ਤੇਰੇ ਕੋਲ ਹੈ?
ਚਾਬੀ ਕੱਢ ਰਾਜੇ ਮਸ਼ੀਨ ਦੀ।
ਆਲੂ ਬਬਲੂ
ਆਓ।
ਆਹੋ ਵਧੀਆ ਚੀਜ਼ ਆ, ਹੁਣ ਅਸੀਂ ਲਿਆਉਣਾ ਹੁਣ
ਕੰਮ
ਬਹੁਤ ਦਿਨ
ਅ ਵਿੱਚੋਂ ਵਿੱਚੋਂ ਵਿੱਚੋਂ
ਇੱਕ ਬੜੀ ਰੱਖੋ ਬਾਬੂ ਜੀ,
ਤੁਸੀਂ ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ, ਇੱਧਰ ਚਾਚੇ ਨੂੰ ਕਰਾ ਲਓ।
ਉਹ ਕਰਾਉਣੀ ਨਹੀਂ
ਤੁਸੀਂ ਆਏ, ਮੈਂ ਤੁਹਾਨੂੰ ਮਸ਼ੀਨ ਵੀ
ਹਾਂ
ਤੁਸੀਂ ਚੱਲ ਚੱਲ
ਆਪਾਂ ਇੱਕ ਸਰਕਲ ਦਾ ਬਣਾ ਲਓ। ਆ ਜਾਓ, ਆ ਜਾਓ, ਤੁਸੀਂ ਆ ਜਾਓ। ਨਾ ਵੀ ਅੱਗੇ ਆ ਜਾਓ ਥੋੜੇ ਜਿਹੇ।
ਐਨ ਓਕੇ ਆ।
ਠੀਕ ਹੈ, ਓਕੇ।
ਤੇ ਚਾਚੇ ਨੂੰ ਚਾਚਾ ਤੈਨੂੰ ਵੀ ਨਾ ਲੱਭ ਖਾਣਾ।
ਤੁਸੀਂ ਫਿਰ ਇੱਧਰ ਹੀ ਆ ਜਾਓ ਨਾ।
ਤੂੰ ਮੇਰੇ ਵਾਲੀ ਸਾਈਡ ਆ ਜਾ, ਉਰੇ ਆ, ਉਰੇ ਆ ਜਾ ਮੇਰੀ ਸਾਈਡ।
ਹਾਂ ਤਾਂ
ਵੱਡੀ ਬਣਾਉਣੀ ਹੈ ਕਹਿੰਦੇ ਹੁਣ।
ਦੇਖੋ ਜੀ, ਮੜਾ ਲਵੇ ਨਹੀਂ ਹੋ ਜਾਓ।
ਲਓ ਭਾਈ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਮੈਂ ਕਿਹਾ ਮਾਮਾ ਜੀ ਦਾ ਸਪੈਸ਼ਲ ਵਧਾਈ।
ਇਹਨਾਂ ਨੇ ਤਾਂ ਬਾਕੀ ਹੈ ਜੀ, ਦੋ ਰਹਿ ਗਏ।
ਇਹ ਯੂਟਿਊਬਰਾਂ ਦੇ ਮਾਮੇ ਚਾਚੇ ਜੜਕ ਮਾਮੇ ਜੜਕ ਚਾਚੇ ਬਣ ਜਾਂਦੇ।
ਇਹ ਇਹਨਾਂ ਨੇ ਹੀ ਕਰਾਇਆ ਜੀ ਸਾਰਾ ਕੁਝ ਪਜੋਲੀ ਤੋਂ ਹੈ।
ਨਹੀਂ ਨਹੀਂ, ਸਾਡੇ ਲਈ ਤਾਂ ਸਪੈਸ਼ਲ ਮਾਮੇ ਆ।
ਇਹਨਾਂ ਨੇ ਮੋੜ ਆ, ਉਹ ਰਾਹ ਆਪਾਂ ਦੱਸਣਾ ਨਹੀਂ ਹੈਗਾ। ਚਲੋ ਖੈਰ, ਵਧੀਆ ਚੀਜ਼ ਹੈ।
ਇਹਦਾ ਫਾਇਦਾ ਪਤਾ ਹੀ ਕਿੰਨਾ ਹੋ ਗਿਆ,
ਹਾਂ,
ਨਾ ਨਾ ਵਧੀਆ।
ਇਹਨੂੰ ਪਤਾ।
ਨਾ ਨਾ, ਬਿਲਕੁਲ ਬਿਲਕੁਲ। ਕਟਾਈ ਦੇਖ ਲੈ ਅੱਜ ਕਿੰਨੀਆਂ ਮਸ਼ੀਨ ਦੀ ਹੈ ਨਾ, ਥਾਂ ਤੇ ਮੁੜ ਰਹੀ ਹੈ ਦੇਖ। ਲੋ ਭਾਈ, ਲੱਗੀ ਆ ਮਸ਼ੀਨ ਉੱਪਰ ਚੜਨਾ ਆਪਣੇ ਵਾਲੀ। ਅੱਛਾ, ਮੂਰੇ ਤੇ ਖੜੀ ਹੁੰਦੀ ਆ ਇਹ। ਉਹ ਬੈਂਫਰ ਲਾਉਣਾ ਪੈਣਾ ਆਪਾਂ ਨੂੰ ਤਾਂ ਮੂਰੇ ਫਿਰ ਇਹਦੇ। ਨਹੀਂ ਨਹੀਂ, ਇੰਨਾ ਨਹੀਂ। ਵੈਸੇ ਪਹਿਲਾਂ ਜਾਂ ਤਾਰੀ ਉਹਨਾਂ ਨੇ ਮੂਰੇ ਬੰਦਾ ਖੜਿਆ ਨਹੀਂ ਤਾਂ ਇੱਥੇ ਆ ਕੇ ਲੋਡ ਪੈਂਦੀ ਆ।
ਆ ਨਹੀਂ ਹੁਣ ਗੱਲ ਆ ਚੜਾਉ।
ਚੱਲ ਚੱਲ ਚੱਲ, ਆਊਗੀ ਆਊਗੀ। ਨਹੀਂ ਨਹੀਂ ਨਹੀਂ, ਉਰਾ ਰੱਖ, ਉਰਾ ਰੱਖ, ਪਰਾਂ ਗਲਤ ਹੋ ਗਿਆ, ਪਿੱਛੇ ਲੈ ਥੋੜੀ ਜਿਹੀ। ਆ ਆ ਇਹਨੂੰ ਪਰਾਂ ਕਰ ਥੋੜੀ ਜਿਹੀ ਯਾਰ। ਹਾਂ, ਇਹਨੂੰ ਪਰਾਂ ਕਰ, ਪਰਾਂ ਕਰ। ਚੱਲ ਬਸ ਆਉਣ ਦੇ। ਚੱਲ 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 ਚੱਲ, ਆ ਗਈ ਆ ਗਈ ਆ ਗਈ। ਇੱਧਰੇ ਰੱਖ ਮੇਰੇ ਕਨੀ ਥੋੜੀ ਜਿਹੀ, ਮੇਰੇ ਕਨੀ, ਮੇਰੇ ਕਨੀ। ਚੱਲ ਚੱਲ ਚੱਲ। ਲਓ ਜੀ, ਰੱਸੀਆਂ ਦੂਰੀਆਂ ਕਰ ਲੈ ਹਨਾ ਚਾਚਾ।
ਚਾਰੇ
ਹੂੰ ਹੂੰ ਹੂੰ
ਹਾਂ
ਇਹ ਸਾਤੇ ਦੀ ਲੋਟ ਆਉਣੀ ਹਲੇ, ਅਸੀਂ ਤਾਂ ਖੁੱਲੇ ਜਿਹੇ ਚ ਫੜਾਂਗੇ ਇਹਨੂੰ।
ਨਾ ਨਾ ਕੋਈ ਤੂੰ ਇਹਨੂੰ ਛੱਡ, ਛਾਤਰੀ ਲਵਾਉਣ ਜਾਊਂਗਾ, ਉਹ ਸਾਲੇ ਆਪ ਹੀ ਚਲਾਈ ਫਿਰੀ ਜਾਂਦੇ ਆ।
ਛਤਰੀ ਵਾਲੇ, ਛਤਰੀ ਇਹਦੀ ਵਧੀਆ ਹੀ ਲਵਾਉਣੀ ਹੈ।
ਹਾਂ,
ਅੰਦਰ ਖੜੀ ਹੈ ਕੋਈ ਮਸ਼ੀਨ ਛਤਰੀ ਵਾਲੀ?
ਕੋਈ ਐਸਟੀ ਹਾਂ ਖੜੀ ਆ।
ਆਪਣੇ ਲਈ ਖੜੀ ਨਹੀਂ ਉੱਥੇ ਘਰਾਂ,
ਠੀਕ ਹੈ,
ਉਹ ਹਾਂ ਸੱਚੋ, ਬਹੁਤ ਵਧੀਆ ਛਤਰੀ ਲਵਾਈ ਹੋਈ ਉਹਨਾਂ ਨੇ।
ਬਾ ਉਹਦੇ ਨਾਲ ਦੀ ਸੇਮ ਲਵਾਉਣੀ ਹੈ।
ਉਹਦੇ ਲਾ ਦੇਣਗੇ ਉਹ
ਕਿੰਨੇ ਕੁ ਦੀ? ਪੰਜ ਚਾਰ ਹਜ਼ਾਰ ਦੀ ਹੋਊਗੀ
ਵੀਰੇ, ਆਪਾਂ ਨੂੰ ਦਸ ਹਜ਼ਾਰ ਦੀ ਲਾਈ ਸੀ
ਛਤਰੀ।
ਅਰੇ ਇੱਕ ਉਰੇ ਕੋਰੇ ਟਾਇਰ ਤੋਰੇ ਹੂੰ ਪੂਰੀ ਜਿਵੇਂ ਬਾਈ
ਚੱਲ ਹੋਊਗੀ ਵੀ ਚੀਜ਼ ਵਧੀਆ ਫਿਰ। ਕੁੰਡੀਆਂ ਨਾਲ ਬੰਨ ਦੋ। ਹਾਂ ਹਾਂ, ਜਿਵੇਂ ਮਾਮਾ ਜੀ ਨੇ ਇੱਧਰ ਆਹ ਕੁੰਡੀਆਂ ਲਾਈਆਂ ਵਾ।
ਚਾਰੇ ਟਾਇਰਾਂ ਨੂੰ ਐਵੇਂ ਬੰਦ।
ਸੇਮ ਜੀ ਆ ਮਾਮਾ ਜੀ, ਕੀ ਫਰਕ ਲੱਗਦਾ ਤੁਹਾਡੇ ਨਾਲੋਂ?
ਨਾ, ਸੇਮ ਆਪਣੇ ਵਾਲੇ ਮੰਨ।
ਉਹੀ ਕੁਛ ਹੈ।
ਹਾਂ, ਬਸ ਆਹ ਫਰਕ ਆਇਆ ਕਹਿੰਦੇ ਡਾਕਟਰਾਂ ਦਾ,
ਅਜੇ ਛੋਕਰਾਂ ਦਾ ਚੱਲ ਇਹਦਾ ਤਾਂ ਕੋਈ ਫਰਕ ਨਹੀਂ, ਵਰਕਿੰਗ ਤਾਂ ਸੇਮ ਹੈ।
ਬਾਕੀ ਸੇਮ ਹੈ।
ਠੀਕ ਹੈ ਠੀਕ ਹੈ। ਸੋ ਚੱਲਦੇ ਆ ਭਾਈ ਆਰਾਮ ਨਾਲ ਲੈ ਕੇ ਇਹਨੂੰ ਹੁਣ।
ਓਕੇ ਆ,
ਪਸਤੌਲਾਂ ਜਿਹੀਆਂ ਦੇਖ ਲਓ, ਘੱਟ ਤਾਂ ਨਹੀਂ ਹੈ ਕੋਈ।
ਸਾਰਾ ਕੁਝ ਉਦਾਂ ਹੀ ਆ। ਡਬਲ ਫਿੰਗਰਾਂ ਨਾਲ ਮਿਲ ਗਿਆ ਸੈੱਟ ਆਪਾਂ ਨੂੰ।
ਹਾਂ, ਨਾਲ ਮਿਲ ਗਏ। ਠੀਕ ਹੈ ਜੀ, ਠੀਕ ਹੈ। ਸੋ ਤੋਰਦੇ ਆ ਟਰੈਕਟਰ ਹੁਣ। ਲਓ ਜੀ ਮਿੱਤਰੋ, ਤੁਰ ਪਏ, ਭਾਗਾ ਚੌਪਰੇ ਬੈਠ ਗਿਆ। ਧਿਆਨ ਰੱਖੀ, ਚੜਾਈਆਂ ਚੜਾਈਆਂ ਤੇਰੀਆਂ। ਲਓ ਜੀ ਮਿੱਤਰੋ, ਪਹੁੰਚ ਗਏ ਘਰੇ। ਲਓ ਜੀ
ਕੂਲਰ ਸਾਹਿਬ, ਵਧਾਈਆਂ ਤੈਨੂੰ ਭਾਈ।
ਵਧਾਈਆਂ ਬਾਈ ਤੁਹਾਨੂੰ ਵੀ।
ਹਾਂ, ਵਧਾਈਆਂ ਜੀ ਭਾਈ। ਹਮ ਕਦੇ ਕਿਸੇ ਦੀ ਵੀ
ਅੰਦਰ ਨੂੰ ਮਾਰਿਆ ਕੱਟ ਨਾ ਉਹਨਾਂ ਅੰਦਰ ਨੂੰ ਆਉਣੇ ਆ।
ਅੜੀ ਲਿਆ ਫਿਰ ਬੈਕ ਲੈ ਲੈ ਦੇਖ।
ਵਧਾਈਆਂ ਭਾਬੀ।
ਅੱਛਾ ਕੈਮਰਾ
ਇੱਥੇ ਉਰੀ ਖੜਾ ਲਵਾਈਆਂ ਨੇ ਆ ਕਰਦੇ ਮੇਰੇ ਮੋਟਰਸਾਈਕਲ ਇੱਧਰ ਕਰ ਦੇਣਾ ਪੂਰਾ। ਬੈਕ ਕਰ ਦੇ, ਬੈਕ ਕਰ ਦੇ।
ਇਹ ਮਿੱਠਾ ਮੂੰਹ ਕਰ ਲਓ ਪਹਿਲਾਂ।
ਭਾਬੀ ਸਤਿ ਸ੍ਰੀ ਅਕਾਲ ਜੀ।
ਅੱਜ ਤਾਂ ਤੇਰੇ ਦਾਰੇ ਨੂੰ
ਸਤਿ ਸ੍ਰੀ ਅਕਾਲ ਵੀਰ। ਲੈ ਪੁੱਤ, ਮੈਂ ਇੱਥੇ ਬਹਿ ਜਾ, ਸਗਨ ਦੇ ਦਾਂ।
ਲਿਆ ਮੰਮੀ ਲਿਆ। ਹਾਂ ਹਾਂ ਸ਼ਗਨ ਲਿਆ।
ਨਾ ਬ੍ਰੈਡ ਪਕੌੜਾ ਗਰਮਾ ਗਰਮ ਭਾਈ, ਉਹਦਾ ਮਾਲ ਤਾਂ ਆ ਗਿਆ ਬਾਈ।
ਲੈ ਵੀਰ, ਮਿੱਠਾ ਮੂੰਹ ਕਰ ਲੈ।
ਡੈਡੀ, ਮੁਰਲੇ ਨੇ ਛੋਟੇ ਅਗਲੇ ਪਿੱਛੇ ਸੈਂਡਵਿਚ ਬਣਾ ਕੇ ਖਾਉਂਗੇ ਨਾ।
ਸੈਂਡਵਿਚ ਬਣਾ ਕੇ ਆਉਂਗੇ।
ਲੈ ਵੀਰ।
ਤਾਂ ਚੜ ਲਿਆ ਹੁਣ।
ਆਰਾਮ ਨਾਲ ਆਏ ਆ ਫਿਰ ਅਸੀਂ ਡੈਂਕਿਆਂ ਤੇ ਹੌਲੀ ਹੌਲੀ।
ਅੱਛਾ,
ਹਾਂ
ਆ ਤਾਂ ਤੁਹਾਨੂੰ ਕੋਈ ਬੜਾ ਜ਼ਿਆਦਾ ਜ਼ਿਆਦਾ ਬੜਾ ਮਸਲਾ ਨਹੀਂ ਹੈ।
ਮੈਂ ਤਾਂ ਆ ਤਾਂ ਕੋਈ ਮਸਲਾ ਐਡਾ ਨਹੀਂ, ਉਹਦਾ
ਦੇਖੀ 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 ਬਚਾ ਕੇ ਲਿਆ।
ਲੈ ਵੀਰ।
ਕੋਈ ਐਡਾ ਨਹੀਂ ਹੈਗਾ।
ਲਓ ਜੀ,
ਬਸ ਫਿਰ ਨਾਲੇ ਫਿਰ ਕੱਲ ਨੂੰ ਆਪਾਂ ਉੱਥੋਂ ਭੱਜਣਾ ਵਿੱਚ, ਫਿਰ ਤਾਂ ਆਪਾਂ ਉਰੀ ਪਾ ਲੈਣੀ ਆ।
ਆ ਬੇਬੀ ਫਿਰ ਮਿੱਠਾ।
ਆਪਾਂ ਥੋੜੇ ਜਿਹਾ ਗਾਡਰ ਹੈਵੀ ਪਾ ਦੇਣੇ ਆ।
ਹਾਂ,
ਲੈ ਵੀ ਚਾਚਾ ਕਰ ਮੂੰਹ ਮਿੱਠਾ।
ਪਹਿਲਾਂ ਫੌਜੀ ਦਾ ਕਰਾ ਦਈਏ।
ਆ ਚਾਰ ਦੋ ਦਾ ਚੈਨਲ ਲੱਗਿਆ ਵਾ, ਚਾਰ ਦੋ ਦਾ ਚੈਨਲ ਲੱਗਿਆ ਵਾ।
ਲੈ ਭਾਈ,
ਲੈ ਜੱਸਾ, ਤੂੰ ਵੀ ਕਰ ਲੈ।
ਮੈਨੂੰ ਤਾਂ ਬੈਠਣੇ ਨਹੀਂ ਦਿੱਤਾ ਮਸ਼ੀਨ ਪਰ, ਕਹਿੰਦਾ ਮਸ਼ੀਨ ਤਾਂ ਮੇਰੀ ਹੈ। ਮੈਂ ਕਿਹਾ ਠੀਕ ਹੈ।
ਫਿਰ ਠੀਕ ਆ।
ਆ ਕੁੜੀਆਂ ਨੂੰ ਦੇ ਦੇ ਸੌ ਸੌ ਰੁਪਈਆ ਤੇਲ ਚੋਇਆ।
ਦੇ ਤਾਂ ਦੀ।
ਇਹਨਾਂ ਦੇ ਦੇ ਸਾਰੇ ਨੂੰ
ਡੀਜ਼ਲ ਆ ਜੀ,
ਹਾਂ ਇੰਜਣ ਹੈ, ਡੀਜ਼ਲ ਇੰਜਣ ਹੈ।
ਡੀਜ਼ਲ।
ਡੀਜ਼ਲ ਆਪਣਾ।
ਹਾਂ ਤਿੰਨ ਸਿਲੰਡਰ ਡੀਜ਼ਲ ਇੰਜਣ ਹੈ।
ਠੀਕ ਹੈ।
ਹੂੰ ਫੋਰ ਬਾਈ ਫੋਰ ਹੈ, ਡਿਫੈਂਸਲ ਵੀ ਹੈ। ਹੂੰ ਖੇਤ 'ਚ ਤਾਂ ਇਹ ਟਰੈਕਟਰ ਨੂੰ ਵੀ ਰੋਕ ਦੂਗੀ ਟੋਚਨ ਪਾ।
ਹਾਂ, ਤਾਂ ਬਹੁਤ ਜ਼ੋਰ ਹੈ ਚ।
ਆਏ ਭੱਜਦੀ ਆ ਨਾ ਇੱਕ ਲੱਖ।
ਚੱਲ ਵਧੀਆ ਹੈ।
ਹਾਂ ਬਿਲਕੁਲ ਬਿਲਕੁਲ।
ਬ੍ਰੇਕ ਵੀ ਆ,
ਉਹਦੇ ਉਸ ਸਤਾਬ ਦੀ ਨਹੀਂ ਦੇਖੂਗਾ।
ਬ੍ਰੇਕ ਵੀ ਆ।
ਹਾਂ, ਟੋਟਲ ਪਾ ਕੇ ਦੇਖ।
ਇੱਧਰ ਨੂੰ ਲਓ ਜੀ, ਠੀਕ ਹੈ। ਇੱਕ ਡੱਬਾ ਇਹਦੇ ਉੱਪਰ ਵੀ ਪਿਆ ਰਸਗੁੱਲੇ ਗੁਲਾਬ ਜਾਮਣਾ ਦਾ। ਉਹ ਦੇਖਤਾ ਸੋਨੀ, ਠੀਕ ਹੈ।
ਬਾਕੀ ਸ਼ਾਨਦਾਰ ਚੀਜ਼ ਹੈ।
ਉਹ ਉਹਦੇ ਵਾਂਗ ਉਹਦੇ ਵਾਂਗ ਕਹੀ ਚੱਲ ਹਲੇ ਐਮੀ ਵਿਰਕ ਵਾਂਗ ਕਿ ਪਾਓ ਤੇਲ ਇਹ ਚ ਕਿੱਥੇ ਪੈਂਦਾ ਆਇਆ ਇੱਥੇ।
ਹਾਂ ਹਾਂ ਹੈ
ਹਾਂ, ਠੀਕ ਆ।
ਉਹਦੇ ਮੈਂ ਕਹੀ ਚੱਲ ਕਿ ਪਾਓ ਤੇਲ ਕਿੱਥੇ ਪੈਂਦਾ ਇਹ ਚ।
ਨਾ ਹੈ ਦਾ ਸਿਸਟਮ ਤੇ ਤੇਰਾ ਸਿਸਟਮ ਹੈ ਕਿੱਥੇ ਹੈ ਵਾਕਈ?
ਉਹੀ ਤਾਂ ਲਾ
ਤੇਲ ਨਹੀਂ ਪੈਂਦਾ, ਡੀਜ਼ਲ ਪੈਂਦਾ ਇਹ ਚ।
ਆਹੋ ਡੀਜ਼ਲ ਯਾਰ, ਉਹ ਡੀਜ਼ਲ ਵੀ ਤੇਲ।
ਹਾਂ, ਬਸ ਫਿਰ
ਇਹਦਾ ਕਲੱਚ ਲੱਭ ਕਿੱਥੇ ਆ।
ਟੈਂਕੀ ਦੇਖੀ ਨਹੀਂ ਪਰਾਂ, ਕਿੱਡੀ ਵੱਡੀ ਟੈਂਕੀ ਹੈ ਸਾਡੀ।
ਅੱਛਾ
ਬਰਤਨ ਦੀ ਪਤਾਈ ਜਾਂਦਾ।
ਉਹ ਇੱਧਰ ਆ ਸੋਨੀ ਆਇਆ, ਗਰੀਸਿੰਗ ਪੁਆਇੰਟ ਦਿਖਾਵਾਂ ਤੈਨੂੰ। ਦੇਖ ਕਿੰਨੇ ਪਿੱਛੇ ਆ, ਦੇਖੀ ਚੱਲ ਇੱਥੇ ਗਰੀਸਾਂ ਵਾਲੇ, ਦੇਖੀ ਚੱਲ ਪੁਆਇੰਟ ਆਹ ਦਿਖਾ ਦੇ ਸਾਰੇ ਆ ਗਰੀਸਾਂ ਵਾਲੇ।
ਇਹ ਸਾਰੇ ਨਿੱਪਲ ਗਰੀਸਾਂ ਵਾਲੇ ਆ।
ਹਾਂਜੀ ਹਾਂ, ਦੇਖ ਤੂੰ ਕਿੰਨਾ ਹੈ, ਛੱਤੀ ਸੌ ਤਾਂ ਨਿੱਪਲ ਆ ਉਰੇ।
ਹਾਂ।
ਗੰਨ ਨਹੀਂ ਹੈਗੀ।
ਗੰਨ ਪਿੱਛੇ ਤੇ ਨਹੀਂ ਆਉਂਦੀ।
ਤੇਲ ਪਾਉਣੇ ਵਾਲੀ ਕੁੱਪੀ ਜੀ ਦਿੱਤੀ, ਇੱਕ ਗਰੀਸ ਵਾਲੀ ਕੀਪ ਦਿੱਤੀ ਹੈ ਗਰੀਸ ਵਾਲੀ। ਉਹ ਕਹਿੰਦੇ ਇਹ ਚ ਗਰੀਸ ਪਾ ਕੇ ਵੀ ਉਹਦੇ ਨਾਲ ਦੇ ਦਿਆ ਕਰੋ। ਮੈਂ ਤਾਂ ਨਿੱਪਲ ਲੱਗੇ ਮੈਂ ਅਸੀਂ ਦੂਏ ਲੋਟੇ ਦੇ ਦਿਆ ਕਰਨਾ ਸੀ।
ਆਏ ਸੋਨੀ, ਤੇਲ ਵਾਲੀ ਟੈਂਕੀ, ਡੀਜ਼ਲ ਵਾਲੀ।
ਅੱਛਾ,
ਹੂੰ
ਸ਼ੌ ਹੱਥ ਚ ਚੱਕ ਲੱਗਿਆ।
ਹੋਰ ਜੋਬਨ ਠੀਕ ਠਾਕ?
ਹਾਂ ਵਧੀਆ ਦਿਲਪ੍ਰੀਤ, ਠੀਕ ਹੈ ਵੀਰੇ।
ਠੀਕ ਹੈ।
ਵਧੀਆ ਗੱਡੀ ਆ ਗਈ।
ਹਾਂ ਹਾਂ ਦੂਈ ਵੀ ਇਹ ਪਨੀਰੀ ਵਾਲੀ ਵੀ ਲਿਆਵਾਂਗੇ।
ਅੱਛਾ ਅੱਛਾ।
ਹਾਂ ਉਹ ਲੱਗ ਆਉਣਾ ਜਗਾੜ ਜਿਹਾ ਹਲੇ ਪਨੀਰੀ ਵਾਲਾ ਨਾ, ਇਹਨੇ
ਪਨੀਰੀ ਵਾਲੀ ਨਹੀਂ ਵਿੱਚੇ?
ਮੈਂ ਟਰਾਲੀ ਦਾ ਪਿੱਛੇ ਨਹੀਂ ਹੈਗੀ।
ਤਾਂ ਇਕੱਲੀ ਲਾਉਣੇ ਲਾਉਣੇ ਵਾਲੀ।
ਅੱਛਾ ਅੱਛਾ।
ਹਾਂ
ਵਾਲੇ ਅਲੱਗ ਆ।
ਉਹ ਤਾਂ ਟਰੇਆਂ ਜੀਆਂ ਹੋਣਗੀਆਂ ਫਿਰ।
ਨਾ ਨਾ, ਖੇਤ 'ਚ ਵੀ
ਨਹੀਂ ਨਹੀਂ,
ਇਹਦੇ ਮਾਂਗੇ ਆਊਗੀ ਜਿਵੇਂ ਦੀ ਆ ਮਸ਼ੀਨ ਆ, ਉਹੀ ਜਿਹੀ ਮਸ਼ੀਨ ਜੋ ਟਰੈਕਟਰ ਪਿੱਛੇ ਪੀਟੀਓ ਨਾਲ ਚੱਲਿਆ ਕਰੂਗੀ ਉਹ।
ਯਾਨੀ ਫਿਰ ਹੁਣ ਆਪਾਂ ਪਨੀਰੀ ਤਾਂ ਆਪਣੀ ਆਪਣੀ ਬੀਜਿਆ ਕਰਾਂਗੇ।
ਉਹ ਫਿਰ ਉਹ ਜਿਵੇਂ ਖੁਸ਼ੀ ਆ, ਮੈਂ ਵੀ ਆਪਣੀ ਵੱਧ ਬੀਜੂਗਾ। ਹੁਣ ਟਰਾਇਲ ਸਾਰਿਆਂ ਨੇ ਕਰਵਾ ਦੇਣੇ ਐਤਕੀ।
ਠੀਕ ਹੈ।
ਸਭ ਤੋਂ ਸਭ
ਐਤਕੀ ਜਿਹਨੇ ਕਿਸੇ ਨੇ ਸੌ ਕਿੱਲਾ ਲਾਉਂਦਾ, ਉਹਦੇ ਪੰਜ ਪੰਜ ਕਿੱਲਿਆਂ ਦੇ ਟ੍ਰਾਇਲ ਕਰ ਦੇਣੇ ਆ।
ਨਾ ਪੰਜ ਕਿਉਂ, ਸਾਰੀ ਉਹ ਲਾਏਂਗੇ, ਕੱਟ ਦੇਂਗੇ ਸਾਲੀ ਨੂੰ।
ਦਸ ਵਾਲੇ ਉਹ ਤੋਂ ਫਿਰ ਉਹ
ਪਨੀਰੀਆ ਬਜਵਾ ਦੇਣੀ ਹੈ, ਲਿਆਉਂਗੇ ਮਸ਼ੀਨ
ਹਾਂ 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 ਹਾਂ।
ਸਾਂਝੀ ਵੀ ਲਾਉਣੀ ਪੰਜੌੜੀ ਵਾਲਿਆਂ ਨਾਲ,
ਆਪਾਂ।
ਅੱਛਾ ਠੀਕ ਹੈ, ਠੀਕ।
ਉਹਨਾਂ ਤੋਂ ਚਾਰ ਪੰਜ ਸਾਲ ਹੋ ਗਏ ਨਾ ਲਾਉਂਦਿਆਂ ਨੂੰ।
ਇਹ ਆਪਾਂ ਪਨੀਰੀ ਵਾਲੀ ਦੋ ਤਿੰਨ ਜਣਿਆਂ ਨੇ ਸਾਂਝੀ ਲੈ ਲੈਣੀ ਆ, ਇਹ ਕੱਲੀਆਂ ਕੱਲੀਆਂ ਹੋ ਗਈਆਂ ਸਭ ਕੋਲ।
ਹੁਣ ਉਹ ਵੀ ਆ ਗਈ ਪਨੀਰੀ ਬੀਜਣ ਵਾਲੀ ਵੀ ਲੈਦੀ ਆ ਗਈ।
ਹਾਂ, ਉਹ ਲੈਂਦੀ ਹੋਏ
ਅੱਛਾ ਅੱਛਾ।
ਉਹਨੇ ਮਿੱਟੀ ਆਪੇ ਲੈਣੀ, ਆਪੇ
ਪਹਿਲਾਂ ਤੋਂ ਹੀ ਲੈਂਦੀ ਹੈ।
ਆਪੇ ਮਿੱਟੀ ਛਾਣਨੀ ਆ, ਆਪੇ ਉੱਪਰ ਬੀਜ ਪਾਉਣਾ, ਆਪੇ
ਛਾਣ ਕੇ ਆਪੇ ਬੀਜ ਪਾਉਣਾ, ਉਹਨੇ ਆਪਣੇ ਕੁਝ ਨਹੀਂ ਕਰਨਾ।
ਆਪਾਂ ਪਨੀਰੀ ਭਿਉਣੀ ਥੋੜੀ ਜੋ ਦੂਏ ਲੋਟ, ਜਿਵੇਂ ਕਣਕ ਪਾਉਣੇ ਜ਼ੀਰੋ ਡਰਿਲ ਚ ਉਵੇਂ ਪਾਉਣੀ ਹੈ ਬਸ, ਆਪਾਂ ਨੇ ਇਕੱਲੀ
ਪਾਣੀ ਪਾਉਣਾ।
ਆਹੋ ਤਾਂ ਸੁੱਕੇ ਤੇ ਚੱਲੀ ਜਾਂਦੀ।
ਜੀਰੀ ਜੀਰੀ ਪਾਉਣੀ ਹੈ ਪੱਖਾ ਲਾ ਕੇ।
ਹਾਂ
ਇਹਦੇ ਵਿੱਚ ਇਹਦੀ ਅਸੈਸਰੀ ਆ।
ਹਾਂ ਹਾਂ
ਹੂੰ ਹੂੰ ਹੂੰ।
ਚਲੋ ਬਾਈ ਫੋਰਮੈਨ ਸਾਹਿਬ ਕਰੋ ਟੈਸਟ।
<laughs>
ਹਾਂ, ਬਸ ਹੁਣ ਬਣਾਉਣਾ ਟਰਾਲੀ ਆ ਦੇ, ਉਹਦੇ ਨਾਲ ਦੀ ਟਰਾਲੀ ਬਣੂਗੀ ਹੋਰ।
ਆਹ ਚੀਜ਼ ਆ।
ਸੋਹਣੀ ਹੈ ਮਸ਼ੀਨ, ਕੈਂਟ ਆ ਪੂਰੀ।
ਆ ਤਾਂ ਚਲੋ ਹਾਂ, ਘੈਂਟ ਜੀ ਇੱਕ ਨੰਬਰ।
ਹੂੰ ਹਾਂ, ਸੋ ਠੀਕ ਹੈ ਜੀ ਮਿੱਤਰੋ, ਬਾਕੀ ਇਹਦਾ ਹੁਣ ਰਿਵਿਊ ਪਾਵਾਂਗੇ ਆਪਾਂ ਮਸ਼ੀਨ ਦਾ Dilpreet Dhillon Vlogs ਤੇ ਉਹ।
ਹਾਂ, ਇਹਦੇ ਨਾਲ ਤਾਂ ਆਪਾਂ ਨੇ ਘਰੇ ਬਣਾ ਲੈਣੀ।
ਸੋ ਬਾਕੀ ਹੁਣ ਟ੍ਰਾਇਲ ਚੱਲੀ ਜਾਣੇ ਮਸ਼ੀਨ ਦੇ। ਬਾਊ ਜੀ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ ਤੇ ਕਰਿਓ ਜਰੂਰ ਸੰਪਰਕ ਫਿਰ। ਬਾਈ ਡੀ ਇਨਫੋਟੇਨਮੈਂਟ ਵਾਲੇ, ਉਹਨਾਂ ਦੇ ਚੈਨਲ ਤੋਂ ਵੀ ਰਿਵਿਊ ਆਊਗਾ। ਬਾਕੀ ਇਹਦੇ ਵੀਡੀਓ ਪੈਂਦੀਆਂ ਰਹਿਣਗੀਆਂ ਹੁਣ ਮਸ਼ੀਨ ਦੀਆਂ। ਮਸ਼ੀਨਰੀ ਇਹਦੇ ਖਾਸ ਕਰਕੇ ਪਾਉਣੀ ਹੈ ਕਿਉਂਕਿ ਲੇਬਰ ਕਰਕੇ ਅੱਗੇ ਜਿਵੇਂ ਮਤਲਬ ਆਪਾਂ ਨੂੰ ਹੁਣ ਵੱਡੇ ਲੈਵਲ ਤੇ ਹੁਣ ਕੰਮ ਕਰਨੇ ਆ, ਅੱਗੇ ਸੌ ਸੌ ਕਿੱਲੇ ਦੀ, ਦੋ ਦੋ ਸੌ ਕਿੱਲੇ ਦੀ ਜਿਵੇਂ ਜ਼ਿਮੀਂਦਾਰ ਖੇਤੀ ਕਰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੈ। ਹੂੰ ਹੈਵੀ ਆ ਪਲਾਸਟਿਕ ਸੋਨੀ ਪੂਰੀ।
ਟੈਨਸ਼ਨ ਨਹੀਂ ਆਉਂਦਾ। ਮਿੱਟੀ ਤਾਂ ਬਥੇਰੀ ਮਿਲੀ ਜੀ, ਕਿਹੜੇ ਸਾਨੂੰ ਕਹਿੰਦਾ ਜਿੰਨੀ ਮਰਜ਼ੀ ਲੈ ਜਾਓ, ਦੋ ਹਜ਼ਾਰ ਰੁਪਏ ਕਿੱਲੇ ਨੂੰ।
ਹੂੰ
ਆਹ ਪਲੇਟਫਾਰਮ ਆ ਸਾਰਾ।
ਹੂੰ।